ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਹੈ ਜੀ? ਹੋਰ ਸਭ ਠੀਕ ਹੋ? ਤੇ ਮੈਂ Bhaika fashion YouTube channel ਤੋਂ ਜੀ, ਕਿਰਨ ਡਿਜ਼ਾਈਨਰ ਬੁਟੀਕ ਬਠਿੰਡਾ ਤੋਂ ਜੀ। ਤੇ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਜਿਵੇਂ ਮਤਲਬ ਹਲਦੀ ਦੇ ਪਾਉਣ ਲਈ ਸੂਟ ਦਿਖਾਵਾਂਗੇ, ਫੁਲਕਾਰੀ ਵਰਕ ਦੇ ਵਿੱਚ ਰੈਡੀ ਹੋਇਆ ਵਾ ਆਪਣੇ ਕੋਲੇ। ਤੇ ਬਾਕੀ ਹੋਰ ਵੀ ਐਮਬ੍ਰੋਇਡਰੀ ਵਾਲੇ ਇੱਕ ਦੋ ਸੂਟ ਤੁਹਾਨੂੰ ਦਿਖਾਵਾਂਗੇ, ਠੀਕ ਹੈ ਜੀ। ਤੇ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ ਤੇ ਦੇਖਿਓ ਸੂਟ ਫਿਰ ਹੈ। ਇਹ ਫਸਟ ਸੂਟ ਹੈਗਾ ਜੀ ਆਪਣੇ ਕੋਲੇ ਜਾਰਜਟ ਦੇ, ਲਾਈਨਾਂ ਵਾਲੀ ਜਾਰਜਟ ਹੈ ਇਹ। ਇਸ ਤਰ੍ਹਾਂ ਕਰਕੇ ਇਹਦਾ ਐਵੇਂ ਦਾ ਸਟੱਫ ਹੈ, ਠੀਕ ਹੈ ਜੀ। ਇਹਦੇ ਗਲੇ ਤੇ ਵਰਕ ਹੋਇਆ ਹੋਇਆ ਇਸ ਤਰ੍ਹਾਂ ਕਰਕੇ, ਇਹਦੇ ਘੇਰੇ ਤੇ ਬਣਿਆ ਹੋਇਆ, ਸਾਰੇ ਬੂਟੀਆਂ ਬਣੀਆਂ ਹੋਈਆਂ ਨੀਚੇ ਘੇਰੇ ਤੇ ਇਸ ਤਰ੍ਹਾਂ ਕਰਕੇ ਸਿੰਗਲ ਬੂਟੀਆਂ ਬਣੀਆਂ ਹੋਈਆਂ ਤੇ ਗਲੇ ਤੇ ਵਰਕ ਹੈ, ਠੀਕ ਹੈ ਜੀ। ਤੇ ਇਹ ਇੱਧਰ ਆ ਗਈ ਜੀ ਇਹਦੀ ਸਲਵਾਰ ਤੇ ਵਰਕ। ਇਹ ਸਾਰਾ ਸਲਵਾਰ ਤੇ ਹੋਇਆ ਹੋਇਆ ਜੀ ਵਰਕ, ਬਾਟਮ ਤੇ, ਠੀਕ ਹੈ ਜੀ। ਤੇ ਬਾਜੂ ਤੇ ਵੀ ਨਾਲ, ਬਾਜੂ ਤੇ ਅਸੀਂ ਕੱਲੀਆਂ ਮਤਲਬ ਇਹਦੀਆਂ ਲਾਈਨਾਂ ਹੀ ਪਾਈਆਂ ਨੇ ਇਸ ਤਰ੍ਹਾਂ ਕਰਕੇ। ਇਹ ਬਾਹਾਂ ਦੇ ਉੱਪਰ ਬਣਿਆ ਹੋਇਆ, ਠੀਕ ਹੈ ਜੀ। ਇਹ ਸੂਟ ਫੋਰ ਸੇਲ ਹੈ ਜੀ। ਜੇ ਤੁਸੀਂ ਇਹਨੂੰ ਬਾਏ ਕਰਨਾ ਚਾਹੁੰਦੇ ਹੋ ਤਾਂ ਬਾਏ ਵੀ ਕਰ ਸਕਦੇ ਹੋ, ਤੇ ਅਦਰਵਾਈਜ਼ ਇਹਦੇ ਨਾਲ ਦਾ ਤੁਸੀਂ ਆਪਣੇ ਹਿਸਾਬ ਨਾਲ ਆਪਣੇ ਕਲਰ ਦੇ ਕੇ, ਆਪਦਾ ਸਟੱਫ ਦੇ ਕੇ ਵੀ ਤੁਸੀਂ ਇਹ ਡਿਜ਼ਾਈਨ ਰੈਡੀ ਕਰਵਾ ਸਕਦੇ ਹੋ ਜੀ, ਠੀਕ ਹੈ ਜੀ। ਤੇ ਆਹ ਵਾਲਾ ਸੂਟ ਹੈਗਾ, ਇਹਦੇ ਘੇਰੇ ਤੇ ਵਰਕ ਹੈ ਜੀ। ਇਹ ਗ੍ਰੇਸ ਕਾਟਨ ਦਾ ਸਟੱਫ ਹੈ ਇਹਦਾ ਸੂਟ ਦਾ, ਬਹੁਤ ਹੀ ਪਿਆਰਾ ਜਿਹਾ ਤੇ ਸੌਫਟ ਜਿਹਾ ਸਟੱਫ ਹੈਗਾ, ਠੀਕ ਹੈ ਜੀ। ਤੇ ਇਹ ਇਸ ਤਰ੍ਹਾਂ ਜਿਵੇਂ ਆਪਣੇ ਫੁਲਕਾਰੀ ਦਾ ਵਰਕ ਹੁੰਦਾ ਨਾ, ਇਸ ਤਰ੍ਹਾਂ ਬਰੀਕ ਬਰੀਕ ਜਿਹਾ ਵਰਕ ਬਣਿਆ ਹੋਇਆ, ਦੇਖੋ ਬਹੁਤ ਸੋਹਣਾ ਫਿਨਿਸ਼ਿੰਗ ਦੇ ਨਾਲ ਬਣਿਆ ਹੋਇਆ, ਠੀਕ ਹੈ ਜੀ। ਇਹ ਘੇਰੇ ਦਾ ਵਰਕ ਹੈਗਾ, ਇਹ ਅਸੀਂ ਸਲਵਾਰ ਦੇ ਪੌਂਚਿਆਂ ਤੇ ਕੀਤਾ ਜੀ, ਬਾਟਮ ਤੇ ਹੈ ਸਲਵਾਰ ਦੇ ਪੌਂਚਿਆਂ ਦਾ ਵਰਕ ਹੈਗਾ। ਤੇ ਇਹਦੀ ਬਾਹਾਂ ਦੇ ਉੱਪਰ ਸਿਰਫ ਸਿੰਗਲ ਜਿਹਾ ਫਲਾਵਰ ਬਣਾਇਆ ਅਸੀਂ, ਹਲਕਾ ਜਿਹਾ, ਉਹ ਜ਼ਿਆਦਾ ਹੈਵੀ ਨਹੀਂ ਹੈਗਾ ਇਸ ਤਰ੍ਹਾਂ, ਠੀਕ ਹੈ ਜੀ। ਇਹ ਸੂਟ ਵੀ ਫੋਰ ਸੇਲ ਹੈ ਜੀ। ਜੇ ਤੁਸੀਂ ਇਹਨੂੰ ਬਾਏ ਕਰਨਾ ਚਾਹੁੰਦੇ ਹੋ, ਖਰੀਦਣਾ ਚਾਹੁੰਦੇ ਹੋ, ਤੁਸੀਂ ਇਹਨੂੰ ਖਰੀਦ ਸਕਦੇ ਹੋ, ਲੈ ਸਕਦੇ ਹੋ। ਤੇ ਕੰਟੈਕਟ ਕਰਨ ਲਈ ਆਪਣਾ ਨੰਬਰ ਹੈ ਅਠਾਨਵੇਂ ਇੱਕ ਸਤਵੰਜਾ ਉਨੱਤੀ ਦੋ ਸੌ ਅੱਸੀ, ਕਿਰਨ ਡਿਜ਼ਾਈਨਰ ਬੁਟੀਕ ਬਠਿੰਡਾ ਜੀ, ਡੱਬਵਾਲੀ ਚੌਂਕ, ਡੱਬਵਾਲੀ ਰੋਡ, I T I Chowk.
ਬਠਿੰਡਾ, ਠੀਕ ਹੈ ਜੀ। ਤੇ ਬਾਕੀ ਤੁਸੀਂ WhatsApp message ਕਰ ਸਕਦੇ ਹੋ ਮੈਨੂੰ, ਇਹ ਸੂਟ ਲੈਣੇ ਆ ਤੁਸੀਂ। ਤੇ ਇਹ ਸੂਟ ਦੀ ਪ੍ਰਾਈਸ ਹੈ ਜੀ ਸੋਲਾਂ ਸੌ ਰੁਪਏ ਤੇ ਬਿਨਾਂ ਦੁਪੱਟੇ ਤੋਂ ਹੈਗਾ, ਤੇ ਦੁਪੱਟਾ ਤੁਸੀਂ ਆਪਣੇ ਹਿਸਾਬ ਨਾਲ ਮੈਨੂੰ ਦੱਸ ਕੇ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਬਾਕੀ ਤੁਸੀਂ ਇਹਦੇ ਨਾਲ ਫੁਲਕਾਰੀ ਵਗੈਰਾ ਵੀ ਲੈ ਸਕਦੇ ਹੋ, ਕੋਈ ਐਸੀ ਗੱਲ ਨਹੀਂ ਹੈਗੀ, ਕਿਉਂਕਿ ਯੈਲੋ ਕਲਰ ਦੇ ਨਾਲ ਤਾਂ ਮਹਿਰੂਨ ਕਲਰ ਦੀ ਫੁਲਕਾਰੀ ਵੀ ਚੱਲ ਜਾਂਦੀ ਹੈ, ਗ੍ਰੀਨ ਫਲਾਵਰਾਂ ਵਾਲੀ ਜਾਂ ਕੋਈ ਵੀ ਮਤਲਬ ਤੁਸੀਂ ਲੈ ਸਕਦੇ ਹੋਗੇ, ਠੀਕ ਹੈ ਜੀ। ਤੇ ਇੱਕ ਸੂਟ ਆਪਣੇ ਕੋਲ ਫੁਲਕਾਰੀ ਦੇ ਨਾਲ ਹੈਗਾ, ਇਹ ਇਹਦੀ ਫੁਲਕਾਰੀ ਹੈ, ਠੀਕ ਹੈ ਜੀ। ਇਹ ਇਹਦਾ ਸੂਟ ਹੈ, ਪਲੇਨ ਸੂਟ ਹੈਗਾ। ਪਲੇਨ ਸੂਟ ਦੇ ਨਾਲ ਤੁਸੀਂ ਕੋਈ ਵੀ ਆਪਦਾ ਲੈਸ ਵਗੈਰਾ ਲਾ ਕੇ ਜਾਂ ਵਰਕ ਵਗੈਰਾ ਕਰਵਾ ਕੇ ਕੁਛ ਵੀ ਤੁਸੀਂ ਇਹਦੇ ਨਾਲ ਰੈਡੀ ਕਰ ਸਕਦੇ ਹੋ। ਪਲੇਨ ਦੇ ਨਾਲ ਫੁਲਕਾਰੀ, ਠੀਕ ਹੈ ਜੀ। ਇਹ ਪਾਰਟੀ ਵੀਅਰ ਆਈਟਮ ਬਹੁਤ ਸੋਹਣੀ ਬਣਦੀ ਹੈ, ਜਿਵੇਂ ਤੁਸੀਂ ਜਾਗੋ ਵਗੈਰਾ ਤੇ ਪਾਉਣਾ ਹੈਗਾ, ਤੇ ਇਹ ਨੋਰਮਲ ਸੂਟ ਮਤਲਬ ਰੈਡੀ ਹੋ ਜਾਂਦਾ ਹੈਗਾ। ਬਾਕੀ ਪ੍ਰਾਈਜ਼ ਵਗੈਰਾ ਪੁੱਛਣ ਲਈ ਤੁਸੀਂ ਮੇਰੇ ਨਾਲ WhatsApp contact ਕਰ ਸਕਦੇ ਹੋ ਜੀ। ਜੇ ਸੂਟ ਵਧੀਆ ਲੱਗੇ ਤਾਂ ਜ਼ਰੂਰ ਦੱਸਣਾ, ਤੇ ਆਰਡਰ ਕਰਨ ਲਈ ਅਠਾਨਵੇਂ ਇੱਕ ਸਤਵੰਜਾ ਉਨੱਤੀ ਦੋ ਸੌ ਅੱਸੀ, ਕਿਰਨ ਡਿਜ਼ਾਈਨਰ ਬੁਟੀਕ ਬਠਿੰਡਾ ਜੀ। ਤੇ ਇਹ ਤੁਸੀਂ ਮਾਨਸਾ ਤੋਂ ਵੀ ਮਤਲਬ ਮੇਰੇ ਕੋਲੋਂ ਲੈ ਸਕਦੇ ਹੋ, ਠੀਕ ਹੈ ਜੀ। ਇਹ ਆਰਡਰ ਤੁਹਾਨੂੰ ਸੂਟ ਮਾਨਸਾ ਵੀ ਮਤਲਬ ਮਿਲ ਜਾਣਗੇ ਤੁਹਾਨੂੰ, ਠੀਕ ਹੈ ਜੀ। ਬਾਕੀ ਮਿਲਦੇ ਆ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ। Okay, bye.